ਮੈਨੂੰ ਸੇਵਾ ਦਾ ਮੌਕਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਭਾਗਾਂ ਵਾਲੇ ਆ ਵੀ ਜਿਹੜੇ ਸੰਤ ਮਹਾਰਾਜ ਦੀ ਸੰਗਤ ਕਰ ਰਹੇ ਆ ਤੇ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅੱਜ ਆਪਾਂ ਇੱਥੇ ਸਾਰੇ ਪਹੁੰਚੇ ਆ। ਸ਼ਾਇਦ ਆਪਾਂ ਥੋੜੀ ਸੰਗਤ ਹੋਣੀ ਜਿਨ੍ਹਾਂ ਨੇ ਪਹਿਲਾਂ ਇਸ ਤਰ੍ਹਾਂ ਦੇ ਨਜ਼ਾਰੇ ਦੇਖੇ ਹੋਣੇ, ਪਰ ਬਹੁਤੀ ਸੰਗਤ ਇਹ ਆ ਵੀ ਜਿਹੜੇ ਐਤਕੀ ਪਹਿਲੀ ਵਾਰੀ ਦੇਖੇ ਨੇ।
ਵਾਹ ਵਾਹ ਵਾਹ।
ਜਦੋਂ ਤੁਸੀਂ ਸੜਕ ਤੋਂ ਲੰਘਦੇ ਇੱਧਰ ਨੂੰ ਦੇਖਦੇ ਹੋ ਤਾਂ ਮਤਲਬ ਕਿ ਤੁਹਾਨੂੰ ਹੈਰਾਨ ਕਰਨ ਵਾਲੀਆਂ ਤਸਵੀਰਾਂ ਉੱਥੋਂ ਦਿਸਣਗੀਆਂ। ਤੁਸੀਂ ਐਂ ਨਾ ਦੇਖੋ ਕਿਤੇ ਸਵਰਗਾਂ ਦੇ ਵਿੱਚ ਕੋਈ ਬੰਦਾ ਸਾਰੀ ਦੁਨੀਆ ਭੁੱਲ ਕੇ ਵੀ ਐਂ ਜੀ ਕਰਦਾ ਵੀ ਇੱਥੇ ਹੀ ਬੈਠੇ ਰਹੋ। ਤੇ ਕਿਰਪਾ ਕਿਹਨਾਂ ਦੀ ਹੋਈ ਆ? ਸੰਤ ਮਹਾਰਾਜ ਦੀ ਜਾਂ ਭਾਈ ਮਨਜੀਤ ਸਿੰਘ ਹੁਣੀ ਨੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਵਿੱਚ ਚਲੋ ਇਹਨਾਂ ਨੂੰ ਗੁੱਸੇ ਵੀ ਬਥੇਰੇ ਹੋਈ ਜਾਂਦੇ ਨੇ, ਕਰਦੇ ਕੀ ਨਾ ਇੱਧਰ ਲੰਘ ਗਏ ਉੱਧਰ ਲੰਘ ਗਏ, ਚਲੋ ਇਹ ਤਾਂ ਇਹਨਾਂ ਦੇ ਪਾਪ ਹੀ ਧੋਤੇ ਜਾਂਦੇ ਨੇ। ਚਲੋ ਅੱਜ ਤੁਹਾਡੀ ਜਿਹੜੀ ਪਿਛਲੀ ਸਾਰੇ ਗੁੱਸੇ ਗਿਲੇ ਲੋਕਾਂ ਦੇ ਹੈਗੇ ਸੀਗੇ, ਆਹ ਸੰਗਤ ਦੇਖ ਕੇ ਜਾਂ ਇੱਥੇ ਸਤਸੰਗ ਕਰਕੇ ਸਾਰੇ ਉਤਰ ਗਏ। ਤੇ ਤੁਸੀਂ ਹੁਣ ਵਧਾਈ ਦੇ ਪਾਤਰ ਹੋ। ਕਿਤੇ ਐਵੇਂ ਨਾ ਕਹੋ ਵੀ ਅੱਜ ਸਾਡਾ ਪਿਛਲਾ ਹੋ ਗਿਆ ਵੀ ਗਾਂਹ ਹੋਰ ਖਿੱਚੀ ਫਿਰੀ ਜਾਈਏ, ਵੀ ਮਾੜਾ ਅੱਗੇ ਧਿਆਨ ਵੀ ਰੱਖਿਓ। ਮੈਂ ਤਾਂ ਸੰਤ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਜਿਹੜੀ ਇਹ ਸੰਗਤ ਹੈ ਵੀ ਆਉਂਦੀ ਵਾਰ ਨੂੰ ਇਦੋਂ ਦੁੱਗਣੀ ਮਹਾਰਾਜ ਲੈ ਕੇ ਆਉਣ। ਐਦਾਂ ਹੀ ਆਪਾਂ ਯਾਤਰਾਵਾਂ ਕਰਦੇ ਰਹੀਏ ਤੇ ਇਹਨਾਂ ਤੇ ਵੀ ਮਹਾਰਾਜ, ਸੰਤ ਮਹਾਰਾਜ ਤੇ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਆਪਾਂ ਨੂੰ ਸਾਰਿਆਂ ਨੂੰ ਜੋੜ ਕੇ ਆਪਣੇ ਨਾਲ ਲਾ ਕੇ ਰੱਖਣ, ਮਾੜੇ ਕੰਮਾਂ ਤੋਂ ਬਚਾ ਕੇ ਰੱਖਣ, ਕਿਉਂਕਿ ਜਿਹੜੇ 7 ਦਿਨ ਆਪਣੇ ਲੰਘ ਜਾਣੇ ਨੇ, ਕੰਮ ਤਾਂ ਸਾਰੇ ਹੀ ਹੋਈ ਜਾਣੇ ਨੇ, ਪਰ ਇਹ ਨਹੀਂ ਪਤਾ ਵੀ ਆਪਣਾ ਜੀਵਨ ਕਿੰਨਾ ਕੁ ਸੁਧਰ ਜਾਣਾ 7 ਦਿਨ ਦੇ ਵਿੱਚ ਵਿੱਚ, ਇਹ ਸੋਚਿਆ ਵੀ ਨਹੀਂ ਹੋਣਾ ਕਿਸੇ ਨੇ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ।
ਹੱਦ ਹੋ ਗਈ।